28 ਅਕਤੂਬਰ 1951। ਫਿਰ ਬਾਬਾ ਸਾਹਿਬ ਅੰਬੇਦਕਰ ਨੇ ਸਰਕਾਰਾਂ ਨੂੰ ਖਤ ਲਿਖਿਆ। ਜਿਸ time Hindu code bill Baba Sahib doctor Ambedkar ਨੇ ਪਾਰਲੀਮੈਂਟ 'ਚ ਪੇਸ਼ ਕਰਨਾ ਸੀ, ਕੈਪਟਨ ਸ਼ਿਵਦਿਆਲ ਜੀ ਦੇ ਨਾਲ ਭੱਟੀਆਂ ਵਾਲਿਆਂ ਦੇ ਸਰਕਾਰ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਰਾਤ ਰਾਤ ਰਹੇ, ਬਾਬਾ ਸਾਹਿਬ ਦੇ ਜਨਮ ਦਿਨ ਦਾ ਕੇਕ ਵੀ ਕੱਟਿਆ। ਫਿਰ ਸਰਕਾਰਾਂ ਨੇ ਕਿਹਾ ਵੀ ਅਸੀਂ ਚਾਰ ਬੰਦੇ ਆ, ਤੂੰ ਸਾਡਾ ਪਾਰਲੀਮੈਂਟ ਦੇ ਵਿੱਚ ਪਾਸ ਇਸ਼ੂ ਕਰਾ। ਪਾਰਲੀਮੈਂਟ ਵਿੱਚ ਬਹਿਸ ਹੋਣੀ ਸੀ। ਬਾਬਾ ਸਾਹਿਬ ਡਾਕਟਰ ਅੰਬੇਦਕਰ ਨੇ ਕਿਹਾ ਵੀ ਇਹ ਸਵਰਨ ਜਾਤੀ ਦੇ ਲੋਕ ਹਿੰਦੂ ਕੋਡ ਬਿੱਲ ਦੇ ਖਿਲਾਫ ਹੈ, ਉਹਨਾਂ ਨੇ ਮੇਰੇ ਬੱਟੇ ਮਾਰਨੇ ਆ। ਉਸੇ ਟਾਈਮ ਬਾਬਾ ਬ੍ਰਹਮਦਾਸ ਜੀ ਲਲਕਾਰ ਕੇ ਉੱਠ ਖੜੇ, ਅਸੀਂ ਪਾਰਲੀਮੈਂਟ ਹਾਊਸ ਦੇ ਵਿੱਚ ਹੋਵਾਂਗੇ, ਉਹ ਬੱਟੇ ਕਹਿੰਦੇ ਮੇਰੀ ਛਾਤੀ ਤੇ ਲੱਗਣਗੇ, ਤੈਂ ਬਾਬਾ ਸਾਹਿਬ ਡਾਕਟਰ ਅੰਬੇਦਕਰ ਘਬਰਾਉਣਾ ਨਹੀਂ। ਹਿੰਦੂ ਕੋਡ ਬਿੱਲ ਦੀ ਬਹਿਸ ਹੋਈ, ਸਾਰਾ ਕੁਝ ਹੋਇਆ, ਪਰ ਕਿਸੇ ਨੇ ਬੱਟੇ ਨਹੀਂ ਮਾਰੇ, ਸਰਕਾਰ ਉੱਥੇ ਖੜੇ ਸਨ। ਪਰ ਹੁਣ ਆਪਾਂ ਉਹੀ ਜਿਹੜੇ ਔਰਤ ਨੂੰ ਅਧਿਕਾਰ ਦਿੱਤੇ ਆ, ਉਹ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਦੇਣ ਆ। ਇੱਕ ਆਦਿਵਾਸੀ ਇਸਤਰੀ ਦੇਸ਼ ਦੀ ਰਾਸ਼ਟਰਪਤੀ ਬਣੀ ਆ, ਇਹ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਸੰਵਿਧਾਨ ਦੀ ਦੇਣ ਆ, ਬਾਬਾ ਸਾਹਿਬ ਦੀ ਦੇਣ ਆ। ਸਾਡੇ ਸਤਨਾਮ ਨਿਮਾਣੇ ਵਰਗੇ ਬਠਿੰਡੇ ਦੇ ਡੀਸੀ ਬਣੇ, ਵੱਡੇ ਵੱਡੇ ਅਫਸਰ ਬਣੇ ਤੇ ਸਾਡੇ ਮੰਤਰੀ ਬਣੇ। ਚੰਨੀ ਜੀ ਸਾਡੇ ਸਾਬਕਾ ਮੁੱਖ ਮੰਤਰੀ ਬਣੇ, ਆਪਣੇ ਵਿਜੇ ਸਾਂਪਲਾ ਜੀ ਕੇਂਦਰੀ ਮੰਤਰੀ ਬਣੇ, ਪੰਜਾਬ ਦੇ ਪ੍ਰਧਾਨ ਬਣੇ, SC ST commission ਦੇ ਚੇਅਰਮੈਨ ਬਣੇ। ਕਿਹਦੀ ਬਦੌਲਤ? ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਸੰਵਿਧਾਨ ਦੀ ਬਦੌਲਤ। ਇਸ ਕਰਕੇ ਮੇਰਾ ਤਾਂ ਇਹੀ ਕਹਿਣਾ ਆ, ਜੋ ਬਾਬਾ ਸਾਹਿਬ ਦੀਆਂ ਗੱਲਾਂ ਤੇ ਆਪਾਂ ਅਮਲ ਕਰੀਏ। ਇਹੀ ਗੱਲਾਂ ਸਰਕਾਰ ਨੇ ਦੁਹਰਾਈਆਂ, ਜਿੱਦਾਂ ਬਾਬਾ ਸਾਹਿਬ ਡਾਕਟਰ ਅੰਬੇਦਕਰ ਨੇ ਵੀ ਕਿਹਾ, ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਨੇ ਵੀ ਕਿਹਾ, ਇਹ ਹੋਕਾ ਦਿੱਤਾ, ਸੰਤ ਬ੍ਰਹਮਦਾਸ ਜੀ ਨੇ ਵੀ ਇਹ ਹੋਕਾ ਦਿੱਤਾ, ਐ ਗਰੀਬੋ ਆਪਣੇ ਬੱਚੇ ਬੱਚੀਆਂ ਨੂੰ ਪੜ੍ਹਾਓ, ਭਾਵੇਂ ਤੁਹਾਡਾ ਖੋਲਾ ਵਿਕ ਜਾਏ, ਕਿਰਾਏ ਤੇ ਰਹਿ ਲਓ, ਪਰ ਬੱਚਿਆਂ ਨੂੰ ਐਜੂਕੇਟ ਕਰੋ। ਕਿਸੇ ਵਜ੍ਹਾ ਕਰਕੇ ਜੇਕਰ ਤੁਸੀਂ ਬੱਚੇ ਪੜ੍ਹਾ ਨਹੀਂ ਸਕਦੇ ਤੇ ਉਹਨਾਂ ਨੂੰ ਦਸਤਕਾਰੀ ਸਿਖਾਓ, ਖੇਤ ਮਜ਼ਦੂਰੀ ਕਰਨ ਨਾ ਤੋਰੋ। ਇਹ ਵੀ ਬਾਬਾ ਬ੍ਰਹਮਦਾਸ ਜੀ ਦਾ, ਗੁਰਦਾਸ ਮਹਾਰਾਜ ਦਾ, ਡਾਕਟਰ ਅੰਬੇਦਕਰ ਦਾ ਕਹਿਣ ਸੀ। ਇਹ ਬਾਬਾ ਸਾਹਿਬ ਦੀ ਸੋਚ ਨੂੰ ਇਸੇ ਤਰ੍ਹਾਂ ਸਰਕਾਰ ਬ੍ਰਹਮਦਾਸ ਜੀ ਨੇ ਫੈਲਾਇਆ। ਤੇ ਸਰਕਾਰ ਨੇ ਅੱਜ ਜੋ ਆਪਾਂ ਕਈ ਤਰ੍ਹਾਂ ਦੇ ਕਰਮ ਕਾਂਡ ਕਰਦੇ ਆ, ਇਹਨਾਂ ਬਾਰੇ ਸਾਨੂੰ ਰੋਕਿਆ, ਇਹਨਾਂ ਤੇ ਸਾਡੀ ਫਜ਼ੂਲ ਖਰਚੀ ਹੁੰਦੀ ਆ। ਇਹਨਾਂ ਬਾਰੇ ਬਾਬਾ ਬ੍ਰਹਮਦਾਸ ਜੀ ਨੇ ਵੀ ਰੋਕਿਆ, ਬਾਬਾ ਸਾਹਿਬ ਜੀ ਨੇ ਵੀ ਰੋਕਿਆ, ਕਬੀਰ ਸਾਹਿਬ ਨੇ ਵੀ ਰੋਕਿਆ ਤੇ ਰਵਿਦਾਸ ਮਹਾਰਾਜ ਨੇ ਵੀ ਰੋਕਿਆ। ਤੇ ਗੁਰੂ ਗ੍ਰੰਥ ਸਾਹਿਬ ਬਹੁਤ ਹੀ ਪਵਿੱਤਰ ਹੈ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਗੁਰੂ ਗ੍ਰੰਥ ਸਾਹਿਬ ਵਿੱਚ ਜੋ ਗੱਲਾਂ ਨੇ, ਆਪਾਂ ਸੁਖਮਨੀ ਸਾਹਿਬ ਕਰਾਉਂਦੇ ਹਾਂ, ਸਹਿਜ ਪਾਠ ਕਰਾਉਂਦੇ ਹਾਂ, ਸਧਾਰਨ ਪਾਠ ਕਰਾਉਂਦੇ ਹਾਂ। ਜੇ ਕਰਾਉਂਦੇ ਹਾਂ ਤਾਂ ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਆ, ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਹਾ ਆ ਉਹ ਗੱਲਾਂ ਤੇ ਅਮਲ ਕਰੋ।
ਇਹ ਸਾਡੇ ਸਾਧੂ ਸਮਾਜ ਨੂੰ ਵੀ ਬੇਨਤੀ ਆ, ਸਾਡੇ ਆਪਣੇ ਸਮਾਜ ਨੂੰ ਵੀ ਬੇਨਤੀ ਆ, ਜੇ ਤੁਸੀਂ 21 21 ਪਾਠ, 5 5 ਪਾਠ, ਲੜੀਵਾਰ ਪਾਠਾਂ ਦਾ ਭੋਗ ਪਾਉਂਦੇ ਆ ਤੇ ਉਹਦੀ ਉਲੰਘਣਾ ਨਾ ਕਰੋ। ਸ਼ਾਇਦ ਮੇਰੀ ਗੱਲ ਕਿਸੇ ਨੂੰ ਮਾੜੀ ਲੱਗੇ, ਪਰ ਮੇਰੀ ਹੱਥ ਜੋੜ ਕੇ ਬੇਨਤੀ ਆ, ਜੇ ਗੁਰੂ ਗ੍ਰੰਥ ਸਾਹਿਬ ਦੇ ਆਪਾਂ ਕਰਦੇ ਆ, ਪ੍ਰਕਾਸ਼ ਕਰਦੇ ਆ, ਆਪਾਂ ਸੁਣਦੇ ਆ, ਬੜੀ ਹੀ ਧਾਰਮਿਕ ਗ੍ਰੰਥ ਸਾਰੇ ਹੀ ਪਵਿੱਤਰ ਆ। ਕੁਰਾਨ ਵੀ ਪਵਿੱਤਰ ਆ, ਬਾਈਬਲ ਵੀ ਪਵਿੱਤਰ ਆ, ਮਹਾਭਾਰਤ ਵੀ ਪਵਿੱਤਰ ਆ, ਰਮਾਇਣ ਵੀ ਪਵਿੱਤਰ ਆ, ਗੁਰੂ ਗ੍ਰੰਥ ਸਾਹਿਬ ਵੀ ਪਵਿੱਤਰ ਆ, ਪਰ ਸਾਡੀ ਭਾਸ਼ਾ ਵਿੱਚ ਸਾਡੇ ਜੋ ਫਿੱਟ ਆਇਆ, ਇਹ ਗੁਰੂ ਗ੍ਰੰਥ ਸਾਹਿਬ ਹੀ ਆਇਆ, ਕਿਉਂਕਿ ਇਹਦੇ ਵਿੱਚ ਉਹਨੀ ਊਚ ਨੀਚ ਦਾ ਫਰਕ ਮਿਟਾਇਆ। ਔਰ ਉੱਥੇ ਉਹੀ ਬਾਣੀ ਨੂੰ ਸਜਦਾ ਸਾਰੇ ਕਰਦੇ ਜਿੱਥੇ ਸ਼ੂਦਰ ਦੀ ਬਾਣੀ ਹੈ, ਲੇਕਿਨ ਬਾਕੀ ਗ੍ਰੰਥਾਂ ਵਿੱਚ ਸ਼ੂਦਰਾਂ ਨੂੰ ਜਗ੍ਹਾ ਨਹੀਂ ਦਿੱਤੀ ਗਈ। ਇਸ ਤੋਂ ਬਾਅਦ ਸਰਕਾਰ 1963 ਵਿੱਚ ਇੱਥੇ ਆ ਗਏ ਤੇ ਜੂਨ 1971 ਵਿੱਚ ਸੰਤ ਬਾਬਾ ਰੂੜਾ ਰਾਮ ਜੀ ਨੂੰ ਬੁਲਾਇਆ। ਐਸੇ ਹੀ ਸਟੇਜ ਤੇ ਸਰਕਾਰ ਨੇ ਐਸੇ ਤਰ੍ਹਾਂ ਹੀ ਮਾਈਕ ਫੜ ਕੇ ਸਰਕਾਰ ਦੇ ਹਾਰ ਪਾਇਆ, ਸਿਰ ਤੇ ਟੋਪੀ ਕੀਤੀ, ਟੋਪੀ ਦਿੱਤੀ, ਤਾਜ ਪਹਿਨਾਇਆ। ਫਿਰ ਸਰਕਾਰਾਂ ਨੇ ਝੁੱਕ ਕੇ ਸਲਾਮ ਕੀਤਾ ਤੇ ਸੰਗਤ ਨੂੰ ਹੁਕਮ ਕੀਤਾ, ਅੱਜ ਤੋਂ ਬਾਅਦ ਇਸ ਕੌਮ ਦੀ ਬਾਗਡੋਰ ਸੰਤ ਰੂੜਾ ਰਾਮ ਜੀ ਦੇ ਪਾਸ ਹੈ। 46 ਸਾਲ ਮੈਂ ਗੁਰੂ ਦੇ ਹੁਕਮ ਦੇ ਵਿੱਚ ਰਹਿ ਕੇ ਮੈਂ ਸੇਵਾ ਕਰ ਲਈ। ਉਸ ਤੋਂ ਬਾਅਦ ਸੰਤ ਬਾਬਾ ਰੂੜਾ ਰਾਮ ਜੀ ਨੇ ਵੀ ਸੰਤ ਬਾਬਾ ਬ੍ਰਹਮਦਾਸ ਜੀ ਵਾਂਗ ਔਰ ਸੰਤ ਰੂੜਾ ਰਾਮ ਜੀ ਨੇ ਇਹ ਸਾਰੇ ਡੇਰਾ ਦੇਖ ਲਈਏ ਤਾਂ 13-14 ਖੇਤ ਬਣਦੇ ਆ। ਇਹ ਸਾਰਾ ਇੰਚ ਇੰਚ ਸੰਤ ਰੂੜਾ ਰਾਮ ਜੀ ਨੇ ਖਰੀਦੀ ਸੀ। ਪਹਿਲਾਂ ਦੋ ਖੇਤ ਬਡਾਲੇ ਵਾਲੇ ਬਤਨਾ ਰਾਮ ਜੀ ਨੇ ਦਾਨ ਕੀਤੇ ਸੀ। ਪਹਿਲਾਂ ਦੋ ਖੇਤ ਬਡਾਲੇ ਵਾਲੇ ਬਤਨਾ ਰਾਮ ਜੀ ਨੇ ਦਾਨ ਕੀਤੇ ਸੀ। ਉਸ ਤੋਂ ਬਾਅਦ ਫਿਰ ਸਾਰਾ ਡੇਰਾ ਸਰਕਾਰ ਬ੍ਰਹਮਦਾਸ ਜੀ ਨੇ, ਸਰਕਾਰ ਰੂੜਾ ਰਾਮ ਜੀ ਨੇ ਵਧਾਇਆ। ਬਹੁਤ ਵਿਸ਼ਾਲ ਸਾਈਕਲ ਸਟੈਂਡ, ਬਹੁਤ ਵੱਡਾ 18 ਬਲਾਕਾਂ ਵਾਲਾ ਜੋੜਾ ਘਰ, ਇਹਦੇ ਵਿੱਚ ਸੋਫੀ ਪਿੰਡ ਪਰਿਵਾਰ ਦਾ ਯੋਗਦਾਨ ਹੈ। ਉਸ ਤੋਂ ਬਾਅਦ ਸਰਕਾਰਾਂ ਦੀ ਦਰਸ਼ਨੀ ਡਿਉਢੀ, ਉਸ ਤੋਂ ਬਾਅਦ ਸਰਕਾਰ ਦਾ ਮਹੱਲ, ਆਪਣਾ ਮਹੱਲ, ਉਸ ਤੋਂ ਬਾਅਦ ਬੜਾ ਵਿਸ਼ਾਲ ਲੰਗਰ ਹਾਲ, ਇੰਨੀ ਜ਼ਮੀਨ। ਸਭ ਤੋਂ ਵੱਡੀ ਗੱਲ ਸਰਕਾਰ ਦੀ, ਜੋ ਸਰਕਾਰ ਬਾਬਾ ਬ੍ਰਹਮਦਾਸ ਐਜੂਕੇਸ਼ਨ ਦੀ ਗੱਲ ਕਰਦੇ ਸਨ, ਸੰਤ ਰੂੜਾ ਰਾਮ ਜੀ ਨੇ ਹਾਈ ਸਕੂਲ ਬਣਾਇਆ ਜਿੱਥੇ 700 ਬੱਚਾ ਪੜ੍ਹਦਾ। ਔਰ ਸੰਤ ਉਹ ਹੀ ਆ ਜਿਹੜਾ ਪਾਠਸ਼ਾਲਾ ਲਈ ਕੰਮ ਕਰਦਾ, ਦਵਾਖਾਨੇ ਲਈ ਕੰਮ ਕਰਦਾ, ਬੇਸਹਾਰੇ ਨੂੰ ਸਹਾਰਾ ਦਿੰਦਾ। ਇਹ ਗੁਣ ਸਾਡੇ ਡੇਰੇ ਦੇ ਦਰਬਾਰਾਂ ਦੇ ਸਾਧੂਆਂ ਵਿੱਚ ਹਨ। 700 ਬੱਚੇ ਵਿੱਚੋਂ ਸਾਡੇ ਕੁਝ NRI ਵੀਰ, ਕੁਝ ਜਿਹੜੇ ਜ਼ਿਆਦਾ ਗਰੀਬ ਬੱਚੇ ਆ, 100 ਦੇ ਕਰੀਬ, ਉਹਨਾਂ ਦੀਆਂ ਫੀਸਾਂ ਮਾਫ ਨੇ, ਉਹਨਾਂ ਦੀਆਂ ਟਿਊਸ਼ਨ ਫੀਸ ਮਾਫ ਹੈ, ਉਹਨਾਂ ਦੀਆਂ ਕਿਤਾਬਾਂ ਮਾਫ ਹੈ। ਜਾ ਕੇ ਤੁਸੀਂ ਦੇਖ ਸਕਦੇ ਹੋ। ਔਰ ਜਿਹੜੇ ਲੋਕਲ ਆ, ਇਲਾਕੇ ਵਾਲੇ ਵਾਸੀਆਂ ਨੂੰ ਸਾਡੀ ਬੇਨਤੀ ਆ ਵੀ ਵੱਧ ਤੋਂ ਵੱਧ ਬੱਚੇ ਸਾਡੇ ਸਕੂਲ ਵਿੱਚ ਭਰਤੀ ਕਰੋ ਤੇ ਸਾਡੇ ਜੋ ਸਰਕਾਰ ਦਾ ਸੁਪਨਾ ਆ ਉਹਨੂੰ ਪੂਰਾ ਕਰੋ। ਇਹ ਕੰਮ ਸਰਕਾਰ ਨੇ ਕੀਤਾ। ਫਿਰ ਹਰ ਗਰੀਬ ਪੈਲਸ ਦਾ ਖਰਚਾ ਨਹੀਂ ਚੱਲ ਸਕਦਾ। ਜਿਸ ਜਿਸ ਨੇ ਵੀ ਇਹ ਪੈਲਸ ਵਿੱਚ ਵਿਆਹ ਕੀਤਾ ਆ, 5100 ਰੁਪਈਆ, ਜਦ ਕਿ 1500 ਰੁਪਈਆ ਸਫਾਈ ਵਾਲਾ ਲੈ ਜਾਂਦਾ, 3500 ਰਹਿ ਗਿਆ। ਫਿਰ ਹੋਰ ਟੁੱਟ ਭੱਜ ਕਰਦੇ ਸਾਰੇ, ਤੇ ਫਰੀ ਵਾਲਾ ਹੀ ਕੰਮ ਆ। ਤੇ ਉਹ ਕਮਿਊਨਿਟੀ ਹਾਲ ਵੀ ਸਰਕਾਰ ਨੇ ਗਰੀਬਾਂ ਵਾਸਤੇ ਬਣਾ ਕੇ ਦਿੱਤਾ। ਫਿਰ ਸਾਡਾ ਦਵਾਖਾਨਾ ਚੱਲਦਾ, ਉਹ ਬਾਬਾ ਬੀਰੂ ਰਾਮ ਤੋਂ ਹੀ ਚੱਲਦਾ। ਉਹਦੇ ਵਿੱਚ ਬੱਚਿਆਂ ਦੇ ਪੈਸੇ ਨਹੀਂ ਲੈਂਦੇ, ਪਰ ਮਹਿੰਗੀਆਂ ਚੀਜ਼ਾਂ ਨੇ, ਥੋੜ੍ਹੀ ਵਾਲੀ ਪੈਸੇ ਲੈਂਦੇ ਆ। ਉਹਦੇ ਵਿੱਚ ਸਰਕਾਰ ਆਮਦਨ ਮੁਨਾਫਾ ਨਹੀਂ ਦੇ। ਸਾਡੇ ਮਾਨਯੋਗ ਕ੍ਰਿਸ਼ਨ ਟੀਟੀ ਨੇ ਉੱਥੇ ਜਿਹੜਾ ਵੀ ਫੰਕਸ਼ਨ ਕਰਦਾ ਸੀ, ਉਹ ਟੈਂਟ ਤੇ ਸਮਾਨ ਲਿਆਉਂਦਾ ਸੀ। ਸਾਡੇ ਦਕੋਹੇ ਦੇ ਕ੍ਰਿਸ਼ਨ ਟੀਟੀ ਨੇ 450 ਕੁਰਸੀ ਦਾਨ ਕਰਤੀ ਕਮਿਊਨਿਟੀ ਹਾਲ ਲਈ, ਤੇ ਉਹਦਾ ਵੀ ਬਹੁਤ ਬਹੁਤ ਧੰਨਵਾਦ, ਬੜੀ ਹਿੰਮਤ ਆ। ਤੇ ਹੁਣ ਟੈਂਟ ਦਾ ਵੀ 90% ਮਸਲਾ ਘਟ ਗਿਆ। ਇਹ ਤੇ ਜਿਹੜੀ ਸੰਗਤ ਪੈਲਸ ਬੁੱਕ ਕਰਾਏਗੀ, ਪੈਸੇ ਨਹੀਂ ਲਾਉਣੇ ਪੈਣਗੇ। ਪਰ ਇੱਕ ਜ਼ਰੂਰ ਹੈ, ਅਸੀਂ ਉੱਥੇ ਵਿਆਹ ਵਿੱਚ ਸ਼ਰਾਬ ਨਹੀਂ ਪੀਣ ਦਿੰਦੇ ਤੇ ਮੀਟ ਨਹੀਂ ਚਲਾਉਣ ਦਿੰਦੇ। ਜੇ ਸੰਡੇ ਹੋਵੇ ਤਾਂ ਛੋਟਾ ਜਿਹਾ ਡੀਜੇ ਲਾ ਸਕਦੇ ਆ, ਜੇ ਲਾਗੇ ਸਕੂਲ ਆ ਫਿਰ ਡੀਜੇ ਦੀ, ਵੱਡੇ ਡੀਜੇ ਦੀ ਮਨਾਹੀ ਹੈ। ਸਰਕਾਰ ਰੂੜਾ ਰਾਮ ਜੀ ਨੇ ਜਦੋਂ ਪਹਿਲੀ ਵਾਰ ਸੰਤ ਬੱਲਾਂ ਵਾਲੇ ਕਾਂਸ਼ੀ ਬਨਾਰਸ ਗਏ ਆ, ਉਹਨਾਂ ਦੇ ਨਾਲ ਗਏ, ਫਿਰ ਸੰਤਾਂ ਨੇ ਰੈਸਟ ਹਾਊਸ ਬਣਾਇਆ। ਉਸ ਰੈਸਟ ਹਾਊਸ ਦਾ ਨੀਂਹ ਪੱਥਰ ਸੰਤ ਬਾਬਾ ਬੱਲਾਂ ਵਾਲਿਆਂ ਨੇ, ਸ਼੍ਰੀਮਾਨ 108, ਉਹਨਾਂ ਨੇ ਨਾਲ ਸੰਤ ਰਾਮਾਨੰਦ ਜੀ ਵੀ ਸੀਗੇ, ਸੰਤਾਂ ਤੋਂ ਨੀਂਹ ਪੱਥਰ ਰਖਾਇਆ। ਫਿਰ ਸੋਨੇ ਦਾ ਕਲਸ਼ ਚੜਾਇਆ, ਉਹ ਵੀ ਸਰਕਾਰ ਰੂੜਾ ਰਾਮ ਜੀ ਤੋਂ ਕਰ ਕਮਲਾਂ ਦੇ ਨਾਲ ਉਹਨਾਂ ਨੇ ਕਰਵਾਇਆ। ਫਿਰ ਹਦੀਆਬਾਦ CBSE school ਬਣਿਆ, ਉਹ ਸਕੂਲ ਦਾ ਨੀਂਹ ਪੱਥਰ ਵੀ ਬੱਲਾਂ ਵਾਲੇ ਸੰਤਾਂ ਨੇ ਸੰਤ ਰੂੜਾ ਰਾਮ ਜੀ ਤੋਂ ਰਖਾਇਆ। ਸਰਕਾਰ ਰੂੜਾ ਰਾਮ ਜੀ ਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਆ, ਤੇ ਉਹ ਵੀ 46 ਸਾਲ ਦੀ ਸੇਵਾ ਤੋਂ ਬਾਅਦ ਤੇ 7 ਜੂਨ 2016 ਅਪੋਲੋ ਹਸਪਤਾਲ 4:30 ਵਜੇ ਸਾਨੂੰ ਵਿਛੋੜਾ ਦੇ ਗਏ। ਤੇ ਫਿਰ ਆਪਣੇ ਵਰਗੇ ਹੀ ਸਵਾਇਆ ਬਣਾ ਕੇ ਸੰਤ ਬਾਬਾ ਜਸਪਾਲ ਜੀ ਨੂੰ ਆਪਣੀ ਇਹ ਵਾਗਡੋਰ ਦੇ ਗਏ। 2016 ਤੋਂ ਸੰਤ ਬਾਬਾ ਜਸਪਾਲ ਜੀ, ਇਹਨਾਂ ਦਾ ਪਿੰਡ ਵੀ ਖੈਰੇ ਹੀ ਆ, ਸੰਤ ਬਾਬਾ ਰੂੜਾ ਰਾਮ ਜੀ ਦਾ ਪਿੰਡ ਵੀ ਖੈਰੇ ਹੀ ਆ। ਤੇ ਇਹ ਇਹਨਾਂ ਦਾ ਸਭ ਤੋਂ ਵੱਡਮੁੱਲਾ ਯੋਗਦਾਨ ਹੈ। ਜਿੱਥੇ ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਇਮਾਰਤ ਬਣਦੀ ਆ, ਧਰਮਸ਼ਾਲਾ ਬਣਦੀ ਆ, ਮੰਦਿਰ ਬਣਦਾ, ਉੱਥੇ ਯੋਗਦਾਨ ਆਪ ਪਾ ਕੇ ਆਉਂਦੇ ਆ। ਸਾਡੇ ਬਿਲਗੇ ਰਵਿਦਾਸ ਮੰਦਿਰ ਬਣ ਰਿਹਾ, ਉੱਥੇ ਬੜਾ ਯੋਗਦਾਨ ਪਾਇਆ ਜੀ, ਔਰ ਸਾਰੀ ਸੰਗਤ ਨੂੰ ਉਤਸ਼ਾਹਿਤ ਕੀਤਾ, ਕਹਿੰਦੇ ਤਕੜੇ ਹੋ ਕੇ ਕੰਮ ਕਰੋ। ਜਿਹੜਾ ਆਪਣੇ ਨੰਗਲ ਕਮਿਊਨਿਟੀ ਹਾਲ ਵੀ ਬਣਿਆ, ਮੰਦਿਰ ਵੀ ਬਣਿਆ, ਉੱਥੇ ਵੀ ਸਰਕਾਰਾਂ ਨੇ ਪੂਰਾ ਯੋਗਦਾਨ ਪਾਇਆ। ਖੈਰਿਆਂ ਵਿੱਚ ਵੀ ਰਵਿਦਾਸ ਮਹਾਰਾਜ ਦਾ ਮੰਦਿਰ ਤੇ ਪੂਰਾ ਯੋਗਦਾਨ ਪਾਇਆ। ਹੋਰ ਵੀ ਰਵਿਦਾਸ ਮਹਾਰਾਜ ਦੇ ਕੰਮ ਨਾਲ ਸੰਬੰਧਿਤ ਸਰਕਾਰਾਂ ਕੋਲ ਕੋਈ ਵੀ ਫਰਿਆਦੀ ਆਉਂਦਾ ਹੈ, ਉਸ ਲਈ ਖੁੱਲ੍ਹ ਕੇ ਦਾਨ ਕਰਦੇ ਆ। ਤੇ ਜੋ ਸਕੂਲ ਆ, ਸਕੂਲ ਵਿੱਚੋਂ ਸਰਕਾਰਾਂ ਨੂੰ ਆਮਦਨ ਕੋਈ ਨਹੀਂ ਹੈ, ਜੇ 1 ਲੱਖ ਰੁਪਈਆ ਆਮਦਨ ਹੈ ਤੇ 2.5 ਲੱਖ ਦਾ ਖਰਚਾ ਹੈ। ਹੁਣ 3-4 ਲੱਖ ਰੁਪਈਆ ਸਰਕਾਰਾਂ ਨੇ ਪੱਲਿਓਂ ਪੇਂਟ ਤੇ ਲਾਇਆ। ਜਨਰੇਟਰ ਖਰਾਬ ਹੋ ਗਿਆ, 2.5 ਲੱਖ, 2.75 ਲੱਖ ਦਾ ਡੇਰੇ ਵੱਲੋਂ ਜਨਰੇਟਰ ਲਵਾਇਆ। ਜੇ ਬੱਸ ਦੇ ਲਈ 62-65 ਹਜ਼ਾਰ ਟੈਕਸ ਆ, ਉਹ ਸਰਕਾਰ ਦਿੰਦੇ ਆ। 60-65 ਹਜ਼ਾਰ ਬੱਸ ਦੀ ਇੰਸ਼ੋਰੈਂਸ ਆ, ਡੇਰੇ ਵੱਲੋਂ ਹੁੰਦੀ ਆ, ਕਿਉਂਕਿ ਗਰੀਬ ਬੰਦੇ ਕਈ ਫੀਸਾਂ ਨਹੀਂ ਦੇ ਸਕਦੇ। ਫਿਰ ਸਰਕਾਰਾਂ ਨੇ ਕਈ ਵਾਰੀ 100-100 ਵਿਦਿਆਰਥੀਆਂ ਦੀ, 200-200 ਵਿਦਿਆਰਥੀਆਂ ਦੀ, ਚਲੋ ਗਰੀਬ ਆ, ਚਲੋ ਨਾ ਦਿਓ। ਇਹ ਹੈ ਬੇਸਹਾਰੇ ਨੂੰ ਸਹਾਰਾ, ਨਿਓਟਿਆਂ ਦੀ ਓਟ, ਇਹ ਬਣ ਕੇ ਇਹ ਸਾਡਾ ਦਰਬਾਰ ਕੰਮ ਕਰ ਰਿਹਾ। ਸਾਡਾ ਦਰਬਾਰ ਕਿਸੇ ਧਰਮ ਨਾਲ ਬੱਝਾ ਨਹੀਂ, ਕਿਸੇ ਜਾਤ ਨਾਲ ਬੱਝਾ ਨਹੀਂ, ਸਭ ਧਰਮਾਂ ਦਾ ਸਤਿਕਾਰ ਕਰਦਾ ਹੈ ਤੇ ਪਰ ਪਖੰਡਵਾਦ ਤੋਂ ਦੂਰ ਹੈ। ਜੋ ਲੋਕ ਅੰਧ ਵਿਸ਼ਵਾਸ ਦੀ ਦਲਦਲ 'ਚ ਖੁੱਭੇ ਆ, ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰਦੇ ਆ। ਹੁਣ ਅੰਧ ਵਿਸ਼ਵਾਸ ਤੁਸੀਂ ਸਭ ਕੁਝ ਜਾਣਦੇ ਆ। ਕਾਮਲ ਮੁਰਸ਼ਿਦ ਨੂੰ ਮੰਨੋ, ਗੁਰੂ ਦੇ ਕਹਿਣੇ 'ਚ ਰਹੋ ਤੇ ਜ਼ਿਆਦਾ ਨਿੱਕੇ ਨਿੱਕੇ ਕਰਮ ਕਾਂਡਾਂ ਵਿੱਚ ਨਾ ਪਿਆ ਜਾਵੇ। ਇਹ ਦਰਬਾਰ ਸਾਡਾ ਰੋਕਦਾ ਹੈ। ਤੇ ਜਿੰਨੇ ਜੋਗੀ ਸਰਕਾਰ ਨੇ ਤੌਫੀਕ ਬਖਸ਼ੀ ਆ, ਓਨਾ ਕੁ ਬੋਲੀ ਜਾਂਦੇ ਆ, ਪਰ ਫਿਰ ਵੀ ਜੇਕਰ ਬੋਲਦੇ ਆ ਤੇ ਕੋਈ ਸਾਡੇ ਤੋਂ ਗਲਤੀ ਹੋ ਜਾਂਦੀ ਆ।